ਬੇਨਤੀ ਹੈ ਸਾਰੇ ਕਬੱਡੀ ਖਿਡਾਰੀਆਂ ਨੂੰ।
ਜਿਹੜੀ ਖੇਤਾਂ ਵਾਲੀ ਸਾਈਡ ਹੈ, ਸੱਠੀ ਭਾਈ ਦੀ ਟੀਮ ਤੇ ਪਿੰਡ ਵਾਲੀ ਸਾਈਡ ਤੇ ਰਾਮਪੁਰਾ ਫੂਲ ਦੀ ਟੀਮ ਆ ਗਈ ਹੈ। ਉਧਰਲੇ ਪਾਸੇ ਕਹਿੰਦੇ ਪਰ ਪੁਆਇੰਟ ਰੇਡਰ ਦੇ ਹਿੱਸੇ ਦਾ ਜਾ ਜੁੜਿਆ ਹੈ। ਇਹ ਵੀ ਨੌਜਵਾਨਾਂ ਪਾ ਕਬੱਡੀ। ਤੇ ਇਸ ਤੋਂ ਅਗਲਾ ਮੈਚ ਹੋਵੇਗਾ ਜੀ ਜਿਹੜਾ ਰਾਮਸਰ ਤੇ ਮੁੱਲਣਾ ਗਿੱਲ ਪੱਤੀ ਦੇ ਵਿਚਕਾਰ ਹੋਵੇਗਾ। ਰਾਮਸਰ ਮੁੱਲਣਾ ਗਿੱਲ।
ਖਾਣਾ ਨਹੀਂ। ਗਿੱਦੜਬਾਹੇ ਟਿੱਬੇ ਦੇ ਟੂਰਨਾਮੈਂਟ ਆਪਾਂ ਇਕੱਠੇ ਖੇਡੇ।
ਗਿੱਦੜਬਾਹੇ ਸ਼ਹਿਰ ਚ ਮੈਚ ਹੋਏ ਸੀ ਨਾ?
ਸ਼ਹਿਰ ਚ ਖੇਡਦੇ ਨੇ।
ਸ਼ਹਿਰ ਚ ਸੀ।
51 ਕਿਲੋ ਖੇਡੇ ਨੇ। ਬਾਹਰ ਬਾਹਰ ਖੇਡਦੇ ਆ ਗੱਲਾਂ। ਪਿੰਡ ਪਿੰਡ ਚ ਕਰਨਗੇ।
ਠੀਕ ਹੈ
ਜੀ। ਹੁਣ ਬਾਈ ਕਰਾ ਦਈਏ ਰਮਾਣੇ ਲੋ।
ਬਾਜੀ ਨਾ ਕਰਾ ਦਈਏ, ਆਪਾਂ ਜਵਾਕਾਂ ਦੇ ਮੈਚ ਕਰਾਉਣੇ ਆ।
ਉਹ ਤਾਂ ਜਵਾਕਾਂ ਦੇ ਮੈਚ ਤਾਂ ਕਰਾਵਾਂਗੇ।
ਟੈਂਕੂ ਕੱਢਣਾ।
ਤੇ ਆਪਣੀਆਂ ਆਉਂਦੀਆਂ।
ਆਪਣੀਆਂ ਵੀ ਬਣਾਵਾਂਗੇ।
ਆਪਣੀਆਂ। ਤੇਰੇ ਮਗਰਾਂ ਨਾਲ ਲਿਖੋ, ਤੇਰੇ ਮਗਰ ਸੇਵਕ ਪਰ ਖੇਡੋ ਨਾਲ ਨਾਲ ਲਵਾ ਲਿਆ ਕਰਨੀ ਤਾਂ। ਮਹੀਨੇ ਦਾ ਮੈਂ ਘਰੇ ਆ ਕੇ ਧੋ ਲੂੰਗਾ।
ਆ ਕੀ ਕਹੀ ਜਾਂਦਾ?
ਇਹਦਾ ਕੰਮ ਹੀ
ਕਹਿੰਦਾ ਮੈਚ ਖੜਾ ਕੇ ਲਾ ਲਿਆ ਕਰਨੀ ਬਾਅਦ ਚ।
ਘਰੇ ਆ ਕੇ ਫੜਾ ਕੇ ਆਇਆ ਕਰਾਂਗੇ ਬਈ, ਰੱਖ ਲਓ ਯਾਰ, ਇੱਕ ਮੇਰਾ ਹਿੱਸਾ ਲਓ। ਤੁਸੀਂ ਤਾਂ ਨੰਗੇ ਪਿੰਡ ਜਾਇਆ ਕਰੋ।
ਜਿਹੜੇ ਪਲੇਅਰ ਬਾਹਰੋਂ ਖਿਡਾਉਣੇ ਆ ਨਾ, ਉਹਨਾਂ ਦੇ ਪਵਾ ਦੇਗਾ, ਆਪਣੇ ਲਾ ਲਿਆ।
ਹਾਂ, ਉਹੀ, ਉਹੀ। ਬਾਹਰੋਂ ਵੀ ਤੁਸੀਂ ਖੇਡਣਾ ਹੋਰ ਸਾਡੇ ਨਾਲ ਕੀ ਹੋਣਾ ਜੀ।
ਜਿਵੇਂ 35 ਕਿਲੋ ਦੇ ਜਾਂਦੇ ਨੇ, ਇਕੱਠੀਆਂ ਇੱਕੋ ਹੀ ਪਾ ਕੇ ਲਾਈਨ ਬਣਾ ਕੇ ਗਰਾਊਂਡ ਦਾ ਚੱਕਰ ਲਾਇਆ ਕਰ, ਗਰਾਊਂਡ 'ਚ ਜਾ ਕੇ।
ਉਹ ਜਵਾਕ ਨਾ ਗਰਾਊਂਡ ਡੇਲੀ ਆਉਂਦੇ ਨੇ।
ਹੋਰ ਦੀਪੇ, ਠੀਕ ਹੈ? ਹਾਂ, ਵਧੀਆ। ਹੋਰ ਘਰੇ ਠੀਕ ਆ ਸਾਰੇ? ਹੋਰ ਫਿਰ ਕਿਹਦੀ ਬਣਾ ਰਹੇ ਆ? ਕਿਹਦੀ ਬਣਾਈ ਅੱਜ ਟੀਮ? ਡੱਗਰਵਾਂ ਦੀ? ਨਿੱਕੇ ਵਰਗੇ ਸਾਰੇ ਨਾਲ ਹੀ ਹੈ?
ਨਿੱਕਾ ਨਹੀਂ।
ਅੱਛਾ। ਠੀਕ ਹੈ, ਠੀਕ ਹੈ।
ਦਾ ਭਲੂਰ ਪਿੰਡ ਹੈ। ਆਹ ਨਾਲ ਧਾਵੀ ਦਾ ਮੇਰੇ ਵੀਰੋ, ਇਹ ਹੈ ਕਿ ਸਰਦਾਰ ਮੇਜਰ ਸਿੰਘ ਬਰਾੜ ਸਾਹਿਬ ਦੇ ਪਿੰਡ ਦਾ ਮੇਰੇ ਵੀਰੋ। ਨਾਲ ਕਹਿੰਦੇ ਗੱਭਰੂ ਇਸ ਵੇਲੇ ਦੀਪ ਭਲੂਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਨਾਲ ਕਹਿੰਦੇ ਲੱਭੀ ਦਾ ਵੀਰ ਹੈ। ਲੈ ਵੀ ਮੀਕਿਆ, 200 ਦਿੱਤਾ ਜਾਣਾ ਡੱਗੋ ਵਾਲਿਆ, ਜੇ ਜੱਫਾ ਲੱਗਦਾ ਹੈ, ਪਰ ਦੇਖਾਂਗੇ। ਆਓ ਬੱਲੇ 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 ਬੱਲੇ। ਨੰਬਰ ਜਿਹੜਾ ਧਾਵੀ।